Hello ਜੀ, ਸਤਿ ਸ਼੍ਰੀ ਅਕਾਲ। Patiala Fashion Boutique ਤੁਹਾਡਾ ਬਹੁਤ ਬਹੁਤ ਸਵਾਗਤ। I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਅਸੀਂ ਅੱਜ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ ਆਏ ਹਾਂ ਜੀ। ਕੁਝ ਹੈਂਡ ਵਰਕ ਦੇ ਸੂਟ ਦਿਖਾਵਾਂਗੇ ਤੁਹਾਨੂੰ, ਤੇ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਲੱਗਿਆ ਜੀ ਇਹਨਾਂ ਵਿੱਚੋਂ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਦੇ ਉੱਪਰ ਆਰਡਰ ਦੇ ਸਕਦੇ ਹੋ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਚੈਨਲ ਸਾਡਾ Instagram ਦਾ ਹੈਗਾ ਆ ਤੇ Patiala Fashion Boutique ਗਿਆਰਾਂ, ਤੁਸੀਂ ਉਹਨੂੰ ਵੀ ਜ਼ਰੂਰ ਫੋਲੋ ਕਰਿਓ। ਉਹਨਾਂ ਦੇ ਉੱਪਰ ਵੀ ਆਪਾਂ ਰੀਲਸ ਪਾਉਂਦੇ ਆ ਤੇ ਉਹਦੇ ਉੱਪਰ ਤੁਹਾਨੂੰ ਫੁੱਲ ਡਿਜ਼ਾਈਨ ਨੇ ਜਿਹੜੇ ਮਿਲ ਜਾਣਗੇ। ਜਿਹੜੇ ਆਪਾਂ ਇਹ ਸੂਟ ਬਣਾਉਂਦੇ ਆ ਜੀ, ਆਪਾਂ ਔਨ ਆਰਡਰ he ready ਕਰਦੇ ਆ। ਆਪਣੇ ਕੋਲ ਪਹਿਲਾਂ ਸੂਟ ਰੈਡੀ ਨਹੀਂ ਆਪਾਂ ਹੁੰਦੇ ਹੈਗੇ, ਤੇ ਤੁਸੀਂ ਆਪਣੇ ਨਾਪ ਦਾ, ਆਪਣੀ ਪਸੰਦ ਦਾ ਸੂਟ ਜਿਹੜਾ ਤੁਸੀਂ ਰੈਡੀ ਕਰਵਾ ਸਕਦੇ ਹੋ। ਠੀਕ ਹੈ ਜੀ। ਤੁਸੀਂ ਸਾਨੂੰ ਜਿਹੜਾ ਆਰਡਰ ਹੈ ਆਨਲਾਈਨ ਵੀ ਦੇ ਸਕਦੇ ਹੋ, ਤੇ ਆਨਲਾਈਨ ਹੀ ਹੋਊਗਾ ਜੀ ਆਰਡਰ ਤਾਂ। ਹਾਫ ਪੇਮੈਂਟ ਪਹਿਲਾਂ ਹੋਊਗੀ ਜੀ, ਹਾਫ ਬਾਅਦ ਵਿੱਚੋਂ। ਤੁਸੀਂ ਸੂਟ ਅਨਸਟਿਚ ਵੀ ਲੈ ਸਕਦੇ ਹੋ ਤੇ ਸਟਿਚਿੰਗ ਕਰਵਾ ਕੇ ਵੀ। ਜਿੱਦਾਂ ਇਹ ਸੂਟ ਆਪਣਾ ਸਟਿਚ ਹੋ ਕੇ ਜਾ ਰਿਹਾ, ਇਹ ਵੀ ਕੈਨੇਡਾ ਤੋਂ ਹੈਗੇ ਨੇ ਦੀਦੀ। ਬਹੁਤ ਸੋਹਣਾ ਸੂਟ ਹੈ ਜੀ। ਕਲਰ ਤੁਸੀਂ ਦੇਖ ਲਓ, ਹਲਕਾ ਜਿਹਾ ਡਾਰਕ ਆ ਰਿਹਾ ਜੀ ਕੈਮਰੇ ਦੇ ਵਿੱਚ, ਥੋੜਾ ਜਿਹਾ ਲਾਈਟ ਹੈ ਇਸ ਤੋਂ। ਸਭ ਤੋਂ ਪਹਿਲਾਂ ਤਾਂ ਘੇਰੇ ਦਾ ਕੰਮ ਚੈੱਕ ਕਰੋ। ਇਹ ਹੈਂਡ ਵਰਕ ਦੇ ਵਿੱਚ ਸੂਟ ਰੈਡੀ ਹੈ ਹੋਇਆ ਜੀ, ਤੇ ਇਹਦਾ ਜਿਹੜਾ ਸਟੱਫ ਹੈਗਾ ਆ, ਇਹ ਸ਼ਿਮਰ ਦੇ ਵਿੱਚ ਹੈਗਾ, ਪਿਓਰ ਦੇ ਵਿੱਚ। ਤੇ ਬਾਕੀ ਤੁਸੀਂ ਇਹਦਾ ਨੈਕ ਚੈੱਕ ਕਰੋ। ਨੈਕ ਤੇ ਵੀ ਇਹਦੀ ਬਹੁਤ ਸੋਹਣੀ ਕਢਾਈ ਕੀਤੀ ਹੋਈ ਹੈ। ਜਿਹੜਾ ਸ਼ਰਟ ਦਾ ਕੰਮ ਹੈ ਹੈਵੀ ਰਹੇਗਾ, ਨੈਕ ਦਾ ਕੰਮ ਹੈਵੀ ਰਹੇਗਾ ਜੀ, ਤੇ ਸਲਵਾਰ ਦੇ ਸੌਰੀ ਘੇਰੇ ਦੇ ਉੱਪਰ ਤੇ ਬਾਜੂ ਦੇ ਉੱਪਰ ਸੇਮ ਬਾਰਡਰ ਰਹੇਗਾ। ਠੀਕ ਹੈ। ਤੁਸੀਂ ਕਿਸੇ ਵੀ ਕਲਰ ਦੇ ਉੱਪਰ ਇਹ ਕਰਵਾ ਸਕਦੇ ਹੋ। ਡਿਫਰੈਂਟ ਫੈਬਰਿਕ ਵੀ ਤੁਸੀਂ ਚੂਜ਼ ਕਰ ਸਕਦੇ ਹੋ। ਬਾਕੀ ਇਹ ਫੈਬਰਿਕ ਵੀ ਬਹੁਤ ਨਾਈਸ ਹੈ, ਇਹਦੇ ਉੱਪਰ ਬਹੁਤ ਜ਼ਿਆਦਾ ਗ੍ਰੇਸ ਆਉਂਦੀ ਹੈ। ਠੀਕ ਹੈ ਜੀ, ਚੈੱਕ ਕਰ ਲਓ। ਕਲਰ ਇਹ ਵੀ ਬਹੁਤ ਸੋਹਣਾ ਹੈ, ਤੁਸੀਂ ਡਿਫਰੈਂਟ ਕਲਰ ਤੇ ਵੀ ਕਰਵਾ ਸਕਦੇ ਹੋ। ਇਹਦੀ ਜਿਹੜੀ ਆਪਾਂ ਸਟਿਚਿੰਗ ਕੀਤੀ ਹੈ ਬਹੁਤ ਸੋਹਣੀ ਫਿਨਿਸ਼ਿੰਗ ਦੇ ਨਾਲ, ਦੇਖੋ ਨੇੜੇ ਤੋਂ। ਆਪਾਂ ਨੇ ਅਲੱਗ ਜਿਹੀ ਪਾਈਪਿੰਗ ਜਿਹੜੀ ਮੋਤੀਆਂ ਵਾਲੀ ਲਾ ਕੇ ਰੈਡੀ ਕੀਤਾ ਜੀ ਇਹ ਸੂਟ। ਵਿੱਚ ਬੁੱਟੀਆਂ ਮਿਲ ਜਾਣਗੀਆਂ। ਜਿਹੜਾ ਹੈਂਡ ਵਰਕ ਦਾ ਕੰਮ ਹੈ ਤੁਸੀਂ ਨੇੜੇ ਤੋਂ ਚੈੱਕ ਕਰ ਲਓ। ਇੱਕ ਇੱਕ ਟਾਂਕਾ ਆਪਾਂ ਨੇ ਬਹੁਤ ਹੀ ਵਧੀਆ ਲਾਇਆ ਹੋਇਆ, ਹੱਥ ਦਾ ਕੰਮ ਹੈ ਜੀ ਇਹ ਸਾਰਾ। ਮੋਤੀ, ਸਿੱਪੀ, ਦਬਕਾ ਇਹਦੇ ਚ ਆਪਾਂ ਨੇ ਐਡ ਕੀਤੇ ਨੇ। ਤੇ ਬਾਕੀ ਤੁਸੀਂ ਆਪਣੇ ਅਕੋਰਡਿੰਗ, ਜੇ ਤੁਹਾਡੇ ਕੋਲ ਕੋਈ ਆਪਣਾ ਡਿਜ਼ਾਈਨ ਹੈਗਾ, ਤੁਸੀਂ ਉਹਦੇ ਹਿਸਾਬ ਨਾਲ ਵੀ ਸੂਟ ਰੈਡੀ ਕਰਵਾ ਸਕਦੇ ਹੋ। ਠੀਕ ਹੈ ਜੀ। ਜੇ ਤੁਹਾਨੂੰ ਇਹ ਸੂਟ ਪਸੰਦ ਹੈ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਇਹਦੇ ਨਾਲ ਦਾ ਦੁਪੱਟਾ ਆਪਣੇ ਨਹੀਂ ਰੈਡੀ ਕੀਤਾ, ਰੈਡੀ ਕੀਤਾ ਜੀ, ਪਰ ਕਸਟਮਰ ਕੋਲ ਪਹਿਲਾਂ ਪਹੁੰਚ ਗਿਆ। ਠੀਕ ਹੈ ਜੀ। ਇਹਦੇ ਨਾਲ ਆਪਾਂ ਨੇ ਬਣਾਈ ਹੈ ਸਟ੍ਰੇਟ ਸਲਵਾਰ। ਬਾਕੀ ਤੁਸੀਂ ਪਲਾਜ਼ੋ, ਦੂਜੀ ਆਪਣੀ ਸਿੰਪਲ ਸਲਵਾਰ, ਸ਼ਰਾਰਾ, ਗਰਾਰਾ ਜੋ ਕਹੋਗੇ ਤੁਸੀਂ, ਆਪਾਂ ਉਹ ਰੈਡੀ ਕਰ ਦਾਂਗੇ। ਠੀਕ ਹੈ ਜੀ। ਸ਼ਿਮਰ ਫੈਬਰਿਕ ਦੇ ਉੱਪਰ ਬਣਿਆ ਹੋਇਆ ਹੈਂਡ ਵਰਕ ਸੂਟ ਹੈ। ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ।
ਇਹ ਜੋੜ ਦੋ। ਨੈਕਸਟ ਜਿਹੜਾ ਸੂਟ ਹੈਗਾ ਜੀ ਪਿਓਰ ਔਰਗੈਂਜ਼ਾ ਤੇ, ਤੇ ਇਦਾਂ ਦੀ ਇਹਦੀ ਡਿਜ਼ਾਈਨਿੰਗ ਰਹੇਗੀ। ਜਿਹੜਾ ਇਹਦੇ ਵਿੱਚ ਆਪਾਂ ਕੰਮ ਕਰਵਾਇਆ ਹੋਇਆ ਬਹੁਤ ਸੋਹਣਾ, ਚੈੱਕ ਕਰੋ ਜੀ ਕੰਮ, ਬਹੁਤ ਹੀ ਬਰੀਕ ਕੰਮ ਕੀਤਾ ਹੋਇਆ। ਇਹਦੇ ਉੱਪਰ ਆਪਾਂ ਨੇ ਘੇਰੇ ਦੇ ਤੇ ਬਾਜੂ ਦਾ ਕੰਮ ਕੀਤਾ ਹੋਇਆ ਜੀ। ਬਾਜੂ ਦੇ ਉੱਪਰ ਤਿੰਨ ਬੂਟੀਆਂ ਰਹਿਣਗੀਆਂ, ਜੇ ਤੁਸੀਂ ਚਾਹੋ ਤਾਂ ਵੇਲ ਵੀ ਪਵਾ ਸਕਦੇ ਹੋ। ਬਾਕੀ ਇਹ ਕੰਮ ਕਾਫੀ ਥੋੜਾ ਜਿਹਾ ਔਖਾ ਹੁੰਦਾ ਤੇ ਉਹਦੇ ਹਿਸਾਬ ਨਾਲ ਹੀ ਥੋੜਾ ਜਿਹਾ ਕੰਮ ਹੈ ਜਿਹੜਾ ਆਪਾਂ ਨੇ ਹਿਸਾਬ ਦਾ ਕਰਵਾਇਆ ਤੇ ਆਪਣੇ ਬਜਟ ਦੇ ਵਿੱਚ ਵੀ ਕਰਵਾਇਆ ਜੀ, ਠੀਕ ਹੈ। ਤੁਸੀਂ ਵੀ ਇਦਾਂ ਆਪਣੇ ਬਜਟ ਦੇ ਹਿਸਾਬ ਨਾਲ ਸੂਟ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਇਹ ਸ਼ਰਟ ਹੈ ਜੀ, ਇਹਦੇ ਨਾਲ ਹੀ ਸਲਵਾਰ ਰਹੇਗੀ। ਪਹਿਲਾਂ ਸਾਡੀ ਸਲਾਹ ਸੀਗੀ, ਇਹ ਪੰਜ ਮੀਟਰ ਕੱਪੜਾ ਹੈ ਜੀ, ਪਹਿਲਾਂ ਸਾਡੀ ਸਲਾਹ ਸੀਗੀ ਵੀ ਅਸੀਂ ਇਹਦੇ ਨਾਲ ਦੇ ਦੁਪੱਟਾ ਲਵਾਂਗੇ, ਅਸੀਂ ਤਾਂ ਕਰਕੇ ਇਹ ਪੰਜ ਮੀਟਰ ਲੈ ਲਿਆ ਸੀਗਾ। ਫਿਰ ਅਸੀਂ ਸੋਚਿਆ ਵੀ ਸਾਰਾ ਇੱਕੋ ਜਿਹਾ ਸੂਟ ਹੋ ਜਾਊਗਾ, ਨਾਲ ਹੀ ਸਲਿੱਪ ਵੀ ਕਰੂਗਾ ਇਹ ਦੁਪੱਟਾ। ਤੁਸੀਂ ਪਲੇਨ ਔਰਗੈਂਜ਼ਾ ਦਾ ਲਗਵਾ ਸਕਦੇ ਹੋ ਜਾਂ ਤੁਸੀਂ ਚਨੌਨ ਦਾ ਲਗਵਾ ਸਕਦੇ ਹੋ। ਚਨੌਨ ਦਾ ਦੁਪੱਟਾ ਤੁਸੀਂ ਟਾਈ ਐਂਡ ਡਾਈ ਕਰਵਾ ਸਕਦੇ ਹੋ। ਇਹ ਸੂਟ ਆਪਣੇ ਕੋਲ ਰੈਡੀ ਹੈਗਾ ਜੀ, ਜੇ ਕਿਸੇ ਨੇ ਲੈਣਾ, ਘੱਟ ਰੇਂਜ ਦਾ ਹੈਗਾ ਤੇ ਤੁਸੀਂ ਹੈਂਡ ਵਰਕ ਹੈ ਜੀ, ਹੈਂਡ ਵਰਕ ਦੇ ਹਿਸਾਬ ਨਾਲ ਘੱਟ ਰੇਂਜ ਦਾ ਹੈਗਾ, ਕਿਤੇ ਕਹੋ ਵੀ ਜਮੀ ਸਸਤਾ ਦੇ ਦਿਓ, ਉਸ ਹਿਸਾਬ ਨਾਲ ਨਹੀਂ ਹੈਗਾ। ਤੇ ਇਹ ਸੂਟ ਆਪਣੇ ਕੋਲ ਰੈਡੀ ਹੈਗਾ, ਜੇ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਸਕਰੀਨਸ਼ਾਟ ਭੇਜ ਕੇ ਆਰਡਰ ਦੇ ਸਕਦੇ ਹੋ। ਬਾਕੀ ਇਹ ਸੂਟ ਆਪਾਂ ਨੇ ਦੀਦੀ ਦੇ ਕਾਟਨ ਦੇ ਰੈਡੀ ਕੀਤੇ ਨੇ। ਪ੍ਰਿੰਟ ਤੁਹਾਨੂੰ ਚੈੱਕ ਕਰਵਾ ਦਿੰਦੇ ਆ, ਤੁਸੀਂ ਇਦਾਂ ਡਿਜ਼ਾਈਨਿੰਗ ਕਰਕੇ ਸੂਟ ਰੈਡੀ ਕਰਵਾ ਸਕਦੇ ਹੋ। ਪ੍ਰਿੰਟ ਡਿਫਰੈਂਟ ਵੀ ਮਿਲੂ, ਡਿਫਰੈਂਟ ਹੀ ਮਿਲੂਗਾ ਜੀ, ਸੇਮ ਮਿਲ ਵੀ ਸਕਦਾ ਜਾਂ ਨਹੀਂ, ਠੀਕ ਹੈ। ਇਹਦਾ ਨੈਕ ਡਿਜ਼ਾਈਨ ਕੀਤਾ ਤੇ ਚਾਕਾਂ ਦੇ ਉੱਪਰ ਲੇਸ ਲਗਾਈ ਹੈ, ਨਾਲ ਇਹਦੇ ਕੀਤੀ ਹੋਈ ਹੈ ਸਲਵਾਰ ਸਟਿਚ। ਟੈਬੀ ਲਾਈਨਿੰਗ ਦਾ ਦੁਪੱਟਾ ਹੈਗਾ ਜੀ, ਦੁਪੱਟਾ ਟਾਈ ਐਂਡ ਡਾਈ ਕੀਤਾ ਹੋਇਆ। ਦੁਪੱਟੇ ਨੂੰ ਫੋਰ ਸਾਈਡ ਜਿਹੜੀ ਆਪਾਂ ਲੇਸ ਲਾ ਕੇ ਦਵਾਂਗੇ, ਦੁਪੱਟਾ ਫਿਨਿਸ਼ਿੰਗ ਕਰਕੇ ਦਵਾਂਗੇ, ਠੀਕ ਹੈ ਜੀ। ਇਹ ਵਾਲਾ ਸੂਟ ਹੈਗਾ ਜੀ ਔਰਗੈਂਜ਼ਾ ਬੇਸ ਤੇ, ਪ੍ਰਿੰਟ ਔਰਗੈਂਜ਼ਾ। ਇਹ ਵੀ ਕੱਪੜਾ ਪਿਓਰ ਦੇ ਵਿੱਚ ਰਹੇਗਾ। ਇਹਨੂੰ ਆਪਾਂ ਨੇ ਸਿੰਪਲ ਸਟਿਚ ਕੀਤਾ ਹੈ ਜੀ, ਫੋਰ ਸਾਈਡ ਲੇਸ ਲਾ ਕੇ, ਠੀਕ ਹੈ। ਫੋਰ ਸਾਈਡ ਲੇਸ ਲਗਾਈ ਹੈ, ਕੋਈ ਇਹਦੀ ਨੈਕ ਡਿਜ਼ਾਈਨਿੰਗ ਵਗੈਰਾ ਨਹੀਂ ਕੀਤੀ, ਕਸਟਮਰ ਨੂੰ ਨੈਕ ਡਿਜ਼ਾਈਨਿੰਗ ਨਹੀਂ ਚਾਹੀਦੀ ਸੀਗੀ। ਤੇ ਇਦਾਂ ਤੁਸੀਂ ਪ੍ਰਿੰਟ ਔਰਗੈਂਜ਼ਾ ਵੀ ਲੈ ਸਕਦੇ ਹੋ। ਪਲੇਨ ਸਲਵਾਰ ਦੇ ਨਾਲ ਆਪਾਂ ਨੇ ਰੈਡੀ ਕੀਤਾ ਜੀ, ਦੇਖੋ ਕਿੰਨੀ ਸੋਹਣੀ ਲੁੱਕ ਆ ਰਹੀ ਹੈ ਇਹਦੀ। ਤੇ ਜੇ ਤੁਹਾਨੂੰ ਇਦਾਂ ਦੇ ਸੂਟ ਚਾਹੀਦੇ ਨੇ ਜੀ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਆਰਡਰ ਦੇ ਸਕਦੇ ਹੋ, ਠੀਕ ਹੈ। ਜੇ ਤੁਹਾਡੇ ਕੋਲ ਕੋਈ ਆਪਣਾ ਡਿਜ਼ਾਈਨ ਹੈਗਾ, ਤੁਸੀਂ ਉਹ ਵੀ ਆਰਡਰ ਦੇ ਸਕਦੇ ਹੋ ਜੀ। ਚਲੋ ਦੱਸਿਓ ਜੀ ਅੱਜ ਵਾਲੇ ਸੂਟ ਕਿਵੇਂ ਦੇ ਲੱਗੇ। WhatsApp ਦਾ ਨੰਬਰ ਸਕਰੀਨ ਦੇ ਉੱਪਰ ਆਂਦਾ ਹੋਊਗਾ ਜੀ, ਤੁਸੀਂ ਜ਼ਰੂਰ ਆਰਡਰ ਦਿਓ, ਠੀਕ ਹੈ ਜੀ। ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।